ਮੋਟਰਸਾਈਕਲ ਲੈ ਕੇ ਬਾਬਾ।
ਹਾਏ, ਸਾਡਾ ਮੋਟਰਸਾਈਕਲ।
ਜੈ ਹੋ ਸੰਤਾਂ ਦੀ, ਜੈ ਹੋ ਬਾਬਿਆਂ ਦੀ, ਉੱਚੇ ਪਰਬਤਾਂ ਵਾਲਿਆਂ ਦੀ ਜੈ ਹੋ।
ਆ ਜਾ ਬਾਬਾ, ਤੈਨੂੰ ਉਡੀਕੀ ਇਹਨੇ, ਤੇਰੀ ਕਮੀ ਸੀਗੀ।
ਆ ਗਏ। ਕੀ ਕੀ ਹਾਲ ਹੈ ਬੱਚਾ? ਤੁਹਾਡੀ ਨਗਰੀ ਦੇ ਵਿੱਚ ਪਵਿੱਤਰ ਪੈਰ ਪਾ ਦਈਏ।
ਪੈਰ ਤਾਂ ਪਾ ਤੇ ਤੂੰ ਪਾ ਕੇ ਦੇਈਏ।
ਉਹ ਬੜਾ ਗੁੱਸੇ 'ਚ ਲੱਗਦਾ ਮਹਾਂਪੁਰਖਾਂ ਨਾਲ। ਕੋਈ ਪਾਣੀ, ਕੋਈ ਖੈ, ਕੋਈ ਮਾੜਾ ਮੋਟਾ ਦਾਣਾ ਦੱਪਾ ਪਾਓ ਬਾਬਿਆਂ ਨੂੰ। ਬੜੀ ਗਰਮੀ ਲਾ ਰੱਖੀ ਆ।
ਦਾਣਾ ਦੱਪਾ ਵੀ ਪਾ ਦਿੰਨੇ ਆ। ਅੱਗੇ ਤੇਰੇ ਨਾਲ ਦਾ ਹੁਣੇ ਤੋਰਿਆ ਸੀ ਪਹਿਲਾਂ।
ਕੋਈ ਗੱਲ ਨਹੀਂ।
ਤੁਸੀਂ ਸਾਰੇ ਮੰਡਲੀ ਇਕੱਠੀ ਹੋ ਕੇ ਆ ਜਾਂਦੇ ਜੇ ਨਾ।
ਨਹੀਂ ਜੀ, ਅਸੀਂ ਤਾਂ ਬਹੁਤ ਉੱਚੇ ਪਰਬਤਾਂ ਵਾਲੇ ਪਾਸਿਓਂ ਆਏ ਆ ਮਹਾਂਪੁਰਖ। ਕੋਈ ਦੱਸੋ, ਕੋਈ ਜੜੀ ਬੂਟੀ ਦੇ ਦਈਏ, ਕੋਈ ਮਾੜਾ ਮੋਟਾ ਸੁਰਮਿਆ ਸਰਮਾ ਦੇ ਦਈਏ ਤੁਹਾਨੂੰ।
ਉਹ ਜੜੀ ਬੂਟੀ ਵੀ ਲੈ ਲਾਂਗੇ। ਬਹਿ ਜਾ।
ਪਾਣੀ ਧਾਣੀ ਪਿਆਓ ਪਹਿਲਾਂ ਬਾਬਿਆਂ ਨੂੰ।
ਉਹ ਪੁੱਤ ਪਾਣੀ ਦਾ ਲਿਆ ਗਲਾਸ ਬਾਬੇ ਨੂੰ ਪਿਆ ਪਰੇ,
ਆਹ,
ਲਿਆਉਣੀ।
ਹੋਰ ਲਿਆ ਕੇ ਫੜਾ ਇਹਨੂੰ।
ਸਾਰੇ ਲੋਕ ਕਦੀ ਕਿੱਧਰ ਨੂੰ ਵੇਖੀ ਜਾਂਦੇ।
ਉਹ ਇੱਥੇ ਸਾਰਾ ਦਿਨ ਹੀ ਸਾਨੂੰ ਤਾਂ ਸਾਹ ਨਹੀਂ ਲੈਣ ਦਿੰਦੇ ਗੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬੱਚਾ, ਮਹਾਂਪੁਰਖਾਂ ਦਾ ਆਉਣਾ ਜਾਣਾ ਲੱਗਿਆ ਰਹਿੰਦਾ।
ਇੱਕ ਨੂੰ ਮੋੜੀ ਦਾ ਇੱਕ ਹੋਰ ਆ ਜਾਂਦਾ।
ਢਿੱਡ ਬੜਾ ਵਧਾ ਰੱਖਿਆ, ਕੋਈ ਗੋਲੀ ਗਾਲੀ ਦੇ ਦਈਏ, ਕੋਈ ਪਤਲਾ ਕਰ ਦਈਏ ਪੇਟ ਤੇਰਾ।
ਹੈਗੀ ਗੋਲੀ?
ਹੈਗੀ ਗੋਲੀ ਦੇ ਦਿੰਨੇ ਆ। ਤੂੰ ਮੈਨੂੰ ਬਾਬਾ ਹੋ।
ਲੈ ਪਾਣੀ ਪੀ ਪਹਿਲਾਂ।
ਮਿਹਰਬਾਨੀ ਬੱਚਾ, ਜਿਉਂਦੇ ਵਸਦੇ ਰਹੋ। ਬੈਠ ਜਾ ਭਗਤਾ, ਜੇ ਕੋਈ ਮਹਾਂਪੁਰਖਾਂ ਦੀ ਗੱਲ ਸੁਣਨੀ ਆ ਤਾਂ ਚੰਗੀ ਤਰ੍ਹਾਂ ਸੁਣ ਲਾ।
ਲੈ ਵੀ ਸੁਣਾ ਵੀ ਬਾਬਾ, ਕਿੱਥੋਂ ਆਇਆ ਤੂੰ?
ਸੰਤਾਂ ਦਾ ਜਿਹੜਾ ਡੇਰਾ ਏ ਨਗੌਰ ਦੇ ਵਿੱਚ ਹੈਗਾ ਹੈ ਬੱਚਾ।
ਅੱਛਾ,
ਹੁਣ ਅਸੀਂ ਉੱਚੇ ਪਰਬਤਾਂ ਵੱਲੇ ਬੰਨਿਓ ਆਏ ਆ, ਘੁੰਮਦੇ ਘਮਾਉਂਦੇ
ਬੜੀ ਦੂਰੋਂ ਆਇਆ ਫਿਰਦਾ ਹੈਂ, ਥੱਕ ਗਿਆ ਹੈਗਾ।
ਬਹੁਤ ਦੂਰੋਂ ਆਏ ਆ ਜੀ ਤੁਰਦੇ। ਨਾ ਸਾਡਾ ਕੰਮ ਹੀ ਇਹ ਆ ਬੱਚਾ, ਜੜੀਆਂ ਬੂਟੀਆਂ ਲਿਆ ਕੇ ਉੱਚੇ ਪਰਬਤਾਂ ਦੇ ਵਿੱਚੋਂ ਤੇ ਲੋਕਾਂ ਦੀ ਸੇਵਾ ਕਰਨੀ, ਸੁਰਮਾ ਪਾਉਣਾ ਲੋਕਾਂ ਦੇ, ਹੋਰ ਕੋਈ ਦਵਾਈਆਂ ਦੇਸੀ ਤਰੀਕਿਆਂ ਨਾਲ ਇਲਾਜ ਕਰਨਾ।
ਅੱਛਾ, ਹੂੰ
ਤੂੰ ਟੁੱਟਿਆ ਪਿਆ ਹੈ, ਕੋਈ ਗੋਲੀ ਗਾਲੀ ਦੇ ਦਈਏ, ਕੋਈ ਅਸਮਾਨੀ ਡਾਰੀ ਲਵਾ ਦਈਏ ਤੇਰੀ।
ਲੈਨੇ ਆ ਗੋਲੀ, ਮੈਨੂੰ ਵੀ ਦੇ ਕੋਈ ਚੰਗੀ ਜਿਹੀ ਹੈਗੀ ਤਾਂ।
ਲੈ,
ਉਹ ਪਤਾ ਕੀ ਆ, ਵੇਚਣ ਵਾਲੇ ਬੜੇ ਆਉਂਦੇ ਆ, ਉਹ ਕਹਿੰਦੇ ਕੁਛ ਹੋਰ ਆ ਤੇ ਦਿੰਦੇ ਕੁਛ ਹੋਰ ਆ, ਅਸਰ ਤਾਂ ਕਰਦੇ ਨਹੀਂ ਕੋਈ।
ਇਹੀ ਇਹੀ ਠੱਗੀ ਕਰਕੇ ਸਾਡਾ ਮਹਿਕਮਾ ਜਿਹੜਾ ਹੈਗਾ ਉਹ ਬਦਨਾਮ ਹੋ ਗਿਆ।
ਬਦਨਾਮ ਹੋ ਗਿਆ। ਹਾਂ,
ਅਸੀਂ ਪਹਿਲਾਂ ਸਾਡੇ ਜੱਦੀ ਪੁਸ਼ਤੀ ਜਿਹੜੇ ਸੀਗੇ ਬਾਬੇ ਵੱਡੇ, ਉਹ ਬੜੇ ਸੇਵਾਦਾਰ ਸੀ, ਸੇਵਾ ਕਰਦੇ ਸੀ।
ਅੱਛਾ।
ਆ ਵੀ ਕੋਈ ਕਿਟ ਕਿਟ ਕਰਦਾ ਬੋਲੀ ਜਾਂਦਾ, ਕੋਈ ਜਾਨਵਰ ਰੱਖਿਆ ਹੋਇਆ ਮੈਨੂੰ ਲੱਗਦਾ।
ਇਹ ਜਾਨਵਰ ਨਹੀਂ, ਇਹ ਕਾਟੋ ਰਹਿੰਦੀ ਕਿੱਕਰ ਦੇ ਉੱਤੇ।
ਅੱਛਾ,
ਉਹ ਇੱਥੇ ਖੜੇ ਸੁੱਖੇ ਦੇ ਬੂਟੇ, ਉਹ ਸੁੱਖੇ ਦੇ ਪੱਤੇ ਖਾ ਜਾਂਦੀ ਹੈ, ਸਾਰਾ ਦਿਨ ਖਾਈ ਜਾਂਦੀ ਹੈ ਤੇ ਪੂਰੀ ਫਿਰ ਮੌਜਾਂ ਹੀ ਲੈਂਦੀ ਸਾਰਾ ਦਿਨ।
ਹਾਂਜੀ, ਅੱਛਾ, ਕੋਈ ਗੋਲੀ ਗਾਲੀ ਦੇ ਦਈਏ, ਚੁੱਪ ਕਰਾ ਦਈਏ ਕਾਂਟੋ ਨੂੰ।
ਨਹੀਂ, ਇਹਨੂੰ ਕੁਦਰਤੀ ਚੀਜ਼ ਹੈ, ਜੀਵ ਜੰਤੂ ਹੈਗੇ, ਆਪਾਂ ਕਿਉਂ ਛੇੜਨਾ।
ਠੀਕ ਹੈ, ਕਾਹਦੀ ਦਵਾਈ ਭਗਤਾ ਲੈਣੀ ਸਾਡੇ ਕੋਲੋਂ?
ਬਾਬਾ ਮੇਰਾ ਢਿੱਡ ਵੱਡਾ ਬਹੁਤ ਹੈ ਵਾ, ਇਹਨੂੰ ਘਟਾਉਣਾ ਪਹਿਲਾਂ ਤਾਂ।
ਇੱਕ ਤਾਂ ਬੱਚਾ ਘੱਟ ਖਾਇਆ ਕਰ, ਦੋ ਨੰਬਰ ਦਾ ਪੈਸਾ, ਇੱਕ ਨੰਬਰ ਦਾ ਪੈਸਾ ਖਾਇਆ ਕਰ। ਔਖਾ ਜਾਣਾ ਵੇਖ, ਤੇਰੀ ਨਗਰੀ 'ਚ ਬੈਠੇ ਆ, ਡਾਂਗ ਨਾ ਫੇਰਦੀ।
ਤੇ ਮੈਂ ਕਿਹੜਾ, ਮੈਂ ਤਾਂ ਮਜ਼ਦੂਰ ਆ, ਮੈਨੂੰ ਤਾਂ ਜਿੰਨੇ ਪੈਸੇ ਦਿੰਦੇ ਆ ਮੈਂ ਤਾਂ ਉਨੇ ਮਿਲਦੇ ਆ ਮੈਨੂੰ, ਮੈਂ ਕਾਹਦੇ ਖਾਣੇ ਪੈਸੇ।
ਲਿਆ ਹੱਥ, ਲਿਆ ਕੋਈ ਨਬਜ ਨੁਬਜ ਵੇਖ ਦਈਏ ਪਹਿਲਾਂ ਤੇਰੀ, ਹੱਥ ਹੁੱਥ ਵੇਖ ਦਈਏ।
ਆਹ ਉੱਚੀਆਂ ਡਾਰੀਆਂ ਦੇ ਵਿੱਚ ਫਿਰਨਾ ਬੱਚਿਆ, ਪੈਸੇ ਪੈਸੇ ਹੋ ਜਾਣੇ ਆ, ਮੋੜੀ ਨਾ। ਗਿਆਰਾਂ ਸੌ ਰੁਪਈਆ ਲੈਣਾ ਤੇਰੇ ਤੋਂ ਮਹਾਂਪੁਰਖਾਂ ਨੇ।
ਛੱਡ ਹੱਥ।
ਉੱਚੇ ਪਰਬਤਾਂ ਵੱਲ ਜਾਣਾ ਸੈਰ ਕਰਨ ਵਾਸਤੇ।
ਗਿਆਰਾਂ ਸੌ ਲੈਣਾ।
ਇੱਕੋਂ ਅੱਗੋਂ ਤਾਂ ਜਵਾਬ ਨਾ ਦਿਆ ਕਰ, ਘਰੋਂ ਵੀ ਅੱਕਿਆ ਲੱਗਦਾ ਮੈਨੂੰ ਲੱਗਦਾ।
ਚੱਲ ਤੂੰ ਵੇਖ ਤੇ ਪੈਸਿਆਂ ਦਾ ਸੌਦਾ ਆਪਾਂ ਬਾਅਦ ਚ ਮੁਕਾਉਂਦੇ।
ਬਹੁਤ ਪੈਸਾ ਲਿਖਿਆ ਤੇਰੇ ਨਾੜਿਆਂ ਦੇ ਵਿੱਚ, ਬੜਾ ਪੈਸਾ ਲਿਖਿਆ। ਨਬਜ ਵੀ ਤੇਰੀ ਜਿਹੜੀ ਠੀਕ ਠਾਕ ਚੱਲਦੀ ਹੈ, ਪਰ ਜਿਹੜਾ ਤੇਰਾ ਪੇਟ ਏ, ਇਹ ਤੇਰਾ ਗਾਂਹ ਨੂੰ ਏ, ਇਹਦਾ ਕੋਈ ਹੱਲ ਕਰਨਾ ਪੈਣਾ। ਅੱਖਾਂ ਦੀ ਰੋਸ਼ਨੀ ਵੀ ਤੇਰੀ ਘੱਟ ਏ, ਸੁਣਦਾ ਵੀ ਤੈਨੂੰ ਘੱਟ ਏ। ਜਿਹਨੂੰ ਤੂੰ ਆਪਣਾ ਬਣਾਉਣਾ ਤੇਰਾ ਬਣਦਾ ਨਹੀਂ।
ਹਾਂ, ਸਹੀ ਗੱਲ ਆ, ਜਮਾਂ ਜਮਾਂ ਸਹੀ ਗੱਲ ਆ।
ਬਿਲਕੁਲ ਇਦਾਂ ਹੀ ਹੈ ਨਾ? ਬਸ ਇਹੀ ਤਾਂ ਮਹਾਂਪੁਰਖਾਂ ਦੀਆਂ, ਬਕਾਊ ਬੰਦੇ ਬੜੇ ਫਿਰਦੇ ਇੱਥੇ।
ਹੂੰ, ਨਹੀਂ ਆਹ ਤਾਂ ਤੂੰ ਸਹੀ ਗੱਲਾਂ ਕੀਤੀਆਂ।
ਸਹੀ ਗੱਲ ਕਹੀ ਹੈ, ਪੈਸਾ ਆਉਂਦਾ ਜਾਂਦਾ ਪਤਾ ਨਹੀਂ ਕਿਹੜੇ ਪਾਸੇ।
ਹੂੰ, ਮੈਨੂੰ ਥੋੜਾ ਜਿਹਾ ਨਾ ਦਿੰਦਾ ਵੀ ਧੁੰਦਲਾ ਜਿਹਾ ਦਿੰਦਾ।
ਹਾਂ, ਸੁਰਮਾ ਵੀ ਹੈਗਾ, ਕੰਨਾਂ ਤੋਂ ਵੀ ਤੈਨੂੰ ਉੱਚਾ ਸੁਣਦਾ ਹੈਗਾ, ਦੀਦਾ ਵੀ ਧੁੰਦਲਾ ਹੈਗਾ।
ਸੁਰਮਾ ਸਰਮਾ ਵੀ ਹੈਗਾ ਆਪਣੇ ਕੋਲੇ? ਹਾਂ, ਥੋੜਾ ਥੋੜਾ ਹੈਗਾ।
ਅੱਖਾਂ 'ਚ ਘੱਟਾ ਪਾ ਕੇ ਤੇਰੇ ਕੋਲੋਂ ਲੋਕੀ ਸਭ ਕੁਝ ਲੁੱਟ ਕੇ ਲੈ ਗਏ।
ਹਾਂ,
ਚਲੋ ਪਾ ਦਈਏ ਸੁਰਮਾ ਅੱਖਾਂ ਦੇ ਵਿੱਚ ਤੁਹਾਡੇ।
ਸੁਰਮਾ ਪਾ ਦਿੰਦੇ। ਚਾਹ ਚੂਹ ਵੀ ਪੀਣੀ ਬਾਬਾ?
ਚਾਹ ਪਿਆ ਦਿਓ ਤਾਂ ਬਾਹਲੀ ਵੱਡੀ ਗੱਲ ਆ।
ਪੁੱਤ।
ਆ ਗੁੱਡੀ ਸੁੱਖ ਨਾਲ ਆਪਣੀ।
ਹਾਂ, ਗੁੜੀਆ ਆਪਣੀ।
ਚਲੋ ਜਿਉਂਦੇ ਵਸਦੇ ਰਹੋ ਭਾਈ।
ਹਾਂ,
ਚਾਹ ਚੂ ਪਿਆ ਦਿਓ ਸੰਤਾਂ ਨੂੰ, ਕੋਈ ਲਾਚੀ ਲੌਂਗ ਪਾ ਕੇ ਤੁਹਾਡਾ ਭਲਾ ਹੋ ਜਾਵੇ।
ਉਹ ਇਹ ਨਾ ਗੁੜੀਆ ਮੋਬਾਈਲ ਵਾਲਾ ਵੇਖਦੀ ਆ ਤੇ ਨਿਗਾਹ ਇਹਦੀ ਵੀ ਥੋੜੀ ਜਿਹੀ ਘੱਟ ਆ।
ਅੱਛਾ, ਇਹਨਾਂ ਨੂੰ ਵੀ ਕੋਈ ਦਾਰੂ ਪਾ ਦਿੰਨੇ ਆ, ਦਾਰੂ ਦੱਪਾ ਕੋਈ ਪਾ ਦਿੰਨੇ ਆ, ਗੁੜੀਆ ਸੁਰਮਾ ਸੈੱਟ ਹੋ ਜਾਂਦੀ ਹੈ।
ਪੁੱਤ ਪਵਾਉਣਾ ਸੁਰਮਾ? ਦਵਾਈ ਪਵਾ ਲਾ ਅੱਖਾਂ 'ਚ, ਨਿਗਾਹ ਸਾਫ਼ ਹੋ ਜੂਗੀ ਤੇਰੀ, ਵਧੀਆ ਤੇਜ਼ ਹੋ ਜੂਗੀ ਨਿਗਾਹ।
ਬੇਟੇ ਪਿਓ ਦੇ ਆਖੇ ਪਾਪੇ ਦੇ ਲੱਗਣਾ, ਵੱਡੇ ਬੰਦਿਆਂ ਦੇ ਕਹੀਦਾ।
ਹਾਂ, ਕੋਈ ਨਹੀਂ ਪਵਾ ਲਾਂਗੇ, ਇੱਥੇ ਬਹਿ ਜੀ ਚੰਗਾ, ਇੱਕ ਮਿੰਟ ਖੜ ਜਾ।
ਥੋੜੇ ਜਿਹੇ ਪੈਸਿਆਂ ਦੇ ਵਿੱਚ ਭਲਾ ਹੋ ਜਾਣਾ ਤੁਹਾਡਾ।
ਹਾਂ, ਕੋਈ ਨਹੀਂ, ਪੈਸੇ ਤਾਂ ਤੈਨੂੰ ਦੇ ਦਾਂਗੇ, ਪੈਸਿਆਂ ਤਾਂ ਕੋਈ ਨਹੀਂ ਆਪਾਂ।
ਪਾ ਦਈਏ ਸੁਰਮਾ?
ਹਾਂ, ਸੁਰਮਾ ਪਵਾਉਣਾ।
ਸੁਰਮਾ ਪਾ ਦੇਵਾਂ ਕਿ ਕੰਨ ਦੇ ਵਿੱਚ ਪਹਿਲਾਂ ਪਾਵਾਂ ਕਿ ਅੱਖ ਦੇ ਵਿੱਚ ਪਾਵਾਂ?
ਪਹਿਲਾਂ ਕੰਨ ਤੇ ਪਾ ਦੇ, ਵੇਹਨੇ ਅਸਰ ਕਰਦੀ ਵੀ ਕਿ ਨਹੀਂ ਦਵਾਈ।
ਲੈ, ਇਹ ਦੋਵੇਂ ਕੰਨਾਂ ਦੇ ਵਿੱਚ ਵੀ ਕੰਮ ਕਰਦੀ ਹੈ।
ਕੋਈ ਨੁਕਸਾਨ ਤਾਂ ਨਹੀਂ ਇਹਦਾ ਦਵਾਈ ਦਾ?
ਨਾ ਨਾ, ਇਹਦਾ ਕੋਈ ਨੁਕਸਾਨ ਨਹੀਂ ਬੱਚਾ। ਇਹ ਤਾਂ ਹਿਮਾਲਿਆ ਪਰਬਤ ਤੋਂ ਜੜੀ ਬੂਟੀਆਂ ਜਿਹੜੀਆਂ ਲੱਭ ਕੇ ਮਹਾਂਪੁਰਖ ਲੈ ਕੇ ਆਏ ਆ, ਤੇ ਇਦਾਂ ਹੀ ਜਿਹੜਾ ਹੈਗਾ ਇਹ ਚੱਲੀ ਜਾਣਾ ਸਾਡਾ ਸਿਸਟਮ। ਤੁਹਾਡੇ ਵਰਗੇ ਬੰਦੇ ਸਾਨੂੰ ਮਿਲਦੇ ਰਹਿਣ ਤੇ ਤੁਹਾਡੇ ਵਰਗੇ ਬੰਦੇ ਆ ਜਿਹੜੇ ਉਹ ਅਸੀਂ ਉਹਨਾਂ ਦਾ ਭਲਾ ਕਰਦੇ ਰਹੀਏ। ਹੁਣ ਬੱਚਾ ਤੂੰ ਵੀਹ ਮਿੰਟ ਵਾਸਤੇ ਅੱਖ ਨਹੀਂ ਖੋਲਣੀ। ਲਓ ਵੀ ਹੁਣ ਤੇਰੇ ਸੁਰਮਾ ਪਾ ਦਿੱਤਾ, ਲਿਆ ਬੇਟੇ ਤੇਰੇ ਵੀ ਪਾ ਦਈਏ ਅੱਖਾਂ ਦੇ ਵਿੱਚ ਤੇ ਕੰਨਾਂ ਦੇ ਵਿੱਚ। ਤੁਸੀਂ ਬਾਬੇ ਨੂੰ ਲੱਭਦੇ ਫਿਰੋਗੇ ਵੀ ਬਾਬਾ ਕਿੱਥੇ ਫਿਰਦਾ ਤੇ ਬਾਬਾ ਕਿੱਧਰ ਨੂੰ ਚਲਾ ਗਿਆ। ਇਹ ਮਹਾਂਪੁਰਖ ਜਿਹੜੇ ਹੈਗੇ ਆ, ਇਹ ਬੜੇ ਔਖੇ ਮਿਲਦੇ ਆ। ਹੁਣ ਤੁਸੀਂ ਵੀਹ ਪੱਚੀ ਮਿੰਟ ਅੱਖਾਂ ਨਹੀਂ ਖੋਲਣੀਆਂ, ਨਾ ਕਿਸੇ ਨਾਲ ਕੋਈ ਗੱਲਬਾਤ ਕਰਨੀ ਹੈ। ਠੀਕ ਹੈ ਬੱਚਾ?
ਠੀਕ ਹੈ, ਠੀਕ ਹੈ, ਠੀਕ ਹੈ।
ਚੁੱਪ ਕਰਕੇ ਬਸ ਬੈਠੇ ਰਹੋ, ਆਪਦੀ ਮੌਜ ਕਰੋ। ਹਿਮਾਲਿਆ ਪਰਬਤ ਦੇ ਵਿੱਚੋਂ ਖੋਜਦੇ ਫਿਰੋਗੇ ਸੰਤਾਂ ਨੂੰ, ਸੰਤ ਕਿੱਧਰ ਫੁਰਰ ਹੋ ਗਏ।
ਬਾਬਾ ਖੋਲੀ ਅੱਖਾਂ।
ਬਾਬਾ, ਅੱਖਾਂ
ਡੈਡੀ, ਕਿੰਨਾ ਕੁ ਟਾਈਮ? ਖੋਲਾਂ ਅੱਖਾਂ?
ਬਾਬਾ, ਬਾਬਾ, ਅੱਖਾਂ ਖੋਲ ਲਈਏ।
ਬਾਬਾ, ਖੋਲ ਕੇ ਅੱਖਾਂ।
ਅੱਖਾਂ ਖੋਲ ਲਈਏ, ਮੋਟਰਸਾਈਕਲ ਲੈ ਕੇ ਬਾਬਾ।
ਹਾਏ, ਸਾਡਾ ਮੋਟਰਸਾਈਕਲ।